ਰਹੀ ਹੈ ਜੀ। ਕੋਈ ਬੰਦਾ ਮੋਟਰਸਾਈਕਲ ਨਸ਼ੇੜੀ ਆ ਕੇ ਉਹਨੇ ਆਪਣੀ ਸਾਈਡ ਲਿਆ ਕੇ ਤੇਜ਼ ਵਿੱਚ ਮਾਰਿਆ ਜੀ।
ਠੀਕ ਹੈ।
ਤੇ ਉਹ ਮੌਕੇ ਤੇ ਡਿੱਗਿਆ, ਉਹਦੇ ਸੱਟਾਂ ਲੱਗੀਆਂ ਨੇ। ਉਹਨੂੰ ਆਪਾਂ ਸੁਨਾਮ ਲੈ ਕੇ ਜਾ ਰਹੇ ਹਾਂ ਜੀ ਸਰਕਾਰੀ ਹਸਪੀਟਲ 'ਚ ਜੀ।
ਠੀਕ ਹੈ।
ਤੇ ਉਹਨਾਂ ਦੇ ਜੇਬ ਦੇ ਵਿੱਚ ਵੀ ਕੋਈ ਨਸ਼ੇ ਵਸ਼ੇ ਦੇ ਸਮਾਨ ਹੈਗੇ ਨੇ ਜੀ, ਤੇ ਮੌਕੇ ਤੇ ਵੀ ਉਹਨਾਂ ਦਾ ਟੀਕਾ ਵੀਕਾ ਉਰੇ ਡਿੱਗਿਆ ਪਿਆ ਜੀ ਨਸ਼ੇ ਦਾ, ਬਾਂਹ ਵਿੱਚ ਲੱਗਿਆ ਹੋਇਆ ਜੀ। ਤੇ ਉਹਨਾਂ ਦੇ ਮੌਕੇ ਤੇ ਹੁਣ ਜੇਬ ਵਿੱਚ ਵੀ ਸਮਾਨ ਹੈਗਾ ਜੀ ਉੱਥੇ। ਆਪਾਂ ਮੌਕੇ ਤੇ ਜੀ ਪੁਲਿਸ ਨੂੰ ਵੀ ਫੋਨ ਕਰਤਾ ਹੈ ਜੀ, ਤੇ ਬੰਦੇ ਨੂੰ ਆਪਾਂ ਸਰਕਾਰੀ ਹਸਪੀਟਲ 'ਚ ਭੇਜਤਾ। ਜਿਹੜੇ ਮੁੰਡੇ ਨੂੰ ਅਸੀਂ ਹੁਣ ਲਿਜਾ ਰਹੇ ਹਾਂ ਜੀ ਹਸਪੀਟਲ ਦੇ ਵਿੱਚ।
ਨਹੀਂ ਵੀਰ ਜੀ, ਪਹਿਲਾਂ ਮੈਨੂੰ ਪੂਰੀ ਘਟਨਾ ਦੱਸੋ ਵੀ ਹੋਈ ਕਿਵੇਂ ਹੈਗੀ। ਗੱਡੀ ਤੁਹਾਡੀ ਹੈ?
ਇਹ ਗੱਡੀ ਸਾਡੀ ਹੈ ਜੀ, ਆਪਣਾ ਮੁਲਾਜ਼ਮ ਚਲਾ ਰਿਹਾ ਸੀਗਾ ਜੀ, ਤੇ ਮਾਤਾ ਨੂੰ ਦਵਾਈ ਲੈ ਕੇ ਆਪਾਂ ਹੁਣੀ ਆਏ ਆ ਜੋਨੀ ਡਾਕਟਰ ਸੁਨਾਮ ਤੋਂ ਜੀ।
ਹਾਂਜੀ। ਠੀਕ ਹੈ ਜੀ।
ਗੱਡੀ ਆਪਣੀ ਸਾਈਡ ਜਾ ਰਹੀ ਹੈ ਜੀ, ਕੋਈ ਬੰਦਾ ਮੋਟਰਸਾਈਕਲ ਨਸ਼ੇੜੀ ਆ ਕੇ ਉਹਨੇ ਆਪਣੀ ਸਾਈਡ ਲਿਆ ਕੇ ਤੇਜ਼ ਵਿੱਚ ਮਾਰਿਆ ਜੀ।
ਠੀਕ ਹੈ।
ਤੇ ਉਹ ਮੌਕੇ ਤੇ ਡਿੱਗਿਆ, ਉਹਦੇ ਸੱਟਾਂ ਲੱਗੀਆਂ ਨੇ। ਉਹਨੂੰ ਆਪਾਂ ਸੁਨਾਮ ਲੈ ਕੇ ਜਾ ਰਹੇ ਹਾਂ ਜੀ ਸਰਕਾਰੀ ਹਸਪੀਟਲ 'ਚ ਜੀ।
ਠੀਕ ਹੈ।
ਤੇ ਉਹਨਾਂ ਦੇ ਜੇਬ ਦੇ ਵਿੱਚ ਵੀ ਕੋਈ ਨਸ਼ੇ ਵਸ਼ੇ ਦੇ ਸਮਾਨ ਹੈਗੇ ਨੇ ਜੀ, ਤੇ ਮੌਕੇ ਤੇ ਵੀ ਉਹਨਾਂ ਦਾ ਟੀਕਾ ਵੀਕਾ ਉਰੇ ਡਿੱਗਿਆ ਪਿਆ ਜੀ ਨਸ਼ੇ ਦਾ, ਬਾਂਹ ਵਿੱਚ ਲੱਗਿਆ ਹੋਇਆ ਸੀ।
ਠੀਕ ਹੈ। ਹਾਂ,
ਤੇ ਉਹਨਾਂ ਦੇ ਮੌਕੇ ਤੇ ਹੁਣ ਜੇਬ ਵਿੱਚ ਵੀ ਸਮਾਨ ਹੈਗਾ ਜੀ ਉੱਥੇ।
ਠੀਕ ਹੈ।
ਆਪਾਂ ਮੌਕੇ ਤੇ ਜੀ ਪੁਲਿਸ ਨੂੰ ਵੀ ਫੋਨ ਕਰਤਾ ਹੈ ਜੀ, ਤੇ ਬੰਦੇ ਨੂੰ ਆਪਾਂ ਸਰਕਾਰੀ ਹਸਪੀਟਲ 'ਚ ਭੇਜਤਾ ਜੀ ਆਪਣੇ ਵੱਲੋਂ।
ਜਿਹੜਾ ਉਹ ਜਿਹਦੇ ਸੱਟਾਂ ਵੱਜੀਆਂ ਨੇ, ਉਹ ਕਿਸ ਤਰ੍ਹਾਂ ਦਾ, ਮਤਲਬ ਕਿ ਕਿੰਨਾ ਕੁ ਗੰਭੀਰ ਹੈ?
ਉਹ ਸਾਨੂੰ ਉਹਦੀ ਗੰਭੀਰ ਹਾਲਤ ਲੱਗ ਰਹੀ ਹੈ ਜੀ ਕਾਫੀ, ਉਹਦੇ ਸਿਰ ਸੁਰ 'ਚ ਸੱਟਾਂ ਨੇ ਜੀ। ਆਪਾਂ ਉਹਨੂੰ ਸਰਕਾਰੀ ਹਸਪੀਟਲ 'ਚ ਭੇਜਤਾ ਜੀ ਸੁਨਾਮ।
ਬਾਈਕ ਤੇ ਇੱਕ ਬੰਦਾ ਸੀਗਾ?
ਨਾਮ ਤੇ
ਬਾਈਕ ਤੇ ਜੀ ਮੌਕੇ ਤੇ ਇਕੱਲਾ ਬੰਦਾ ਸੀਗਾ ਜੀ ਬਾਈਕ ਤੇ ਵਿੱਚ ਮਾਰਿਆ ਜੀ।
ਲਿਆ ਕੇ ਤੁਹਾਡੀ ਗੱਡੀ ਦੇ ਵਿੱਚ ਮਾਰਿਆ?
ਆ ਗੱਡੀ ਆਪਣੀ ਆਪਣੀ ਸਾਈਡ ਖੜੀ ਹੈ ਜੀ, ਉਹ ਮੋਟਰਸਾਈਕਲ ਉਹਦਾ ਦਿਸਦਾ ਜੀ ਉੱਥੇ ਖੜਿਆ ਹੋਇਆ ਵੀ ਵਿੱਚ ਆਪਣੀ ਸਾਈਡ ਲਿਆ ਕੇ ਉਹਨੇ ਮਾਰਿਆ ਜੀ।
ਠੀਕ ਹੈ। ਨੁਕਸਾਨ ਦੀ ਗੱਲ ਕਰੀਏ, ਨੁਕਸਾਨ ਕਿੰਨਾ ਕੁ?
ਨੁਕਸਾਨ ਜੀ ਹੁਣ ਗੱਡੀ ਤਾਂ ਸਾਡੀ ਸਾਰੀ ਟੁੱਟ ਗਈ ਜੀ, ਨਵੀਂ ਗੱਡੀ ਹੈ ਜੀ, ਦੋ ਮਹੀਨੇ ਪਹਿਲਾਂ ਆਪਾਂ ਨਵੀਂ ਲਿੱਤੀ ਹੋਈ ਹੈ ਗੱਡੀ ਜੀ। ਐ ਵੀ ਚਲੋ ਆਪਾਂ ਗੱਡੀਆਂ ਗੁੱਡੀਆਂ ਨੂੰ ਕੋਈ ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੋਵੇ ਜੀ, ਪਰ ਐ ਵੀ ਜਿਹੜਾ ਬੰਦਾ ਹੈਗਾ ਉਹ ਨਸ਼ੇੜੀ ਹੈ ਜੀ, ਉਹਦੇ ਮੌਕੇ ਤੇ ਵੀ ਉਹਦੇ ਸਬੂਤ ਮਿਲੇ ਨੇਗੇ ਨਸ਼ੇ ਕੀਤੇ ਹੋਏ ਦੇ, ਤੇ ਉਹਨਾਂ ਦੇ ਜੇਬ ਦੇ ਵਿੱਚ ਹੁਣ ਇਸ ਟਾਈਮ ਵੀ ਸਮਾਨ ਹੈਗਾ ਵੀ ਉੱਥੇ ਵੀ ਆਪਣਾ ਤੁਸੀਂ ਤਸੱਲੀ ਕਰਾ ਸਕਦੇ ਹੋ, ਕੱਲ ਨੂੰ ਵੀ ਕੋਈ ਐਕਸ਼ਨ ਸਾਡੇ ਤੇ ਗਲਤ ਨਾ ਹੋਵੇ।
ਮੌਕੇ ਤੇ ਗਵਾਹ ਹੈਗੇ ਨੇ?
ਮੌਕੇ ਤੇ ਗਵਾਹ ਹੈਗੇ ਨੇ ਜੀ, ਮੌਕੇ ਤੇ ਬਾਈ ਹੋਰੀ ਸਾਰੇ ਗਵਾਹ ਹੈਗੇ।
ਮੌਕੇ ਤੇ ਕੌਣ ਮੌਕੇ ਤੇ ਉਹ ਕੌਣ ਸੀ? ਤੁਸੀਂ ਮੌਕੇ ਤੇ ਤੁਸੀਂ ਮੌਕੇ ਤੇ ਸੀ?
ਮੈਂ ਨਾ ਗੋਬਿੰਦਗੜ੍ਹ ਜੇਜੋਂ ਤੋਂ ਮੌਜੂਦਾ ਪੰਚਾਇਤ ਮੈਂਬਰ ਗੁਰਪ੍ਰੀਤ ਬਾਂਸਲ ਜੀ।
ਹਾਂਜੀ।
ਮੈਨੂੰ ਨਾ ਫੋਨ ਆਇਆ ਵੀ ਐਂ ਕਰਕੇ ਐਕਸੀਡੈਂਟ ਹੋ ਗਿਆ। ਜਦੋਂ ਮੈਂ ਆ ਕੇ ਦੇਖਿਆ ਜੀ, ਉਹ ਮੁੰਡੇ ਨੂੰ ਮੈਂ ਚੱਕਿਆ ਜੀ, ਤਾਂ ਉਹਦੀ ਮੌਕੇ ਤੇ ਜੇਬ ਦੇ ਵਿੱਚ ਅ, ਟੀਕਾ ਨਿਕਲਿਆ ਜੀ ਇੱਕ, ਤੇ ਲੈਟਰ ਉਹਦੀ ਜੇਬ ਦੇ ਵਿੱਚ ਨੇ ਜੀ।
ਹੂੰ।
ਉਹਨਾਂ ਨੇ ਫਿਰ ਅਸੀਂ ਉਹ ਲੋਕਲ ਟੈਂਪੂ ਦੇ ਵਿੱਚ ਪਾ ਕੇ ਮੁੰਡੇ ਗੱਡੀ ਵਾਲੇ ਨਾਲ ਜਾ ਕੇ ਜਿਹਦੀ ਹੈਲਪ ਕਰਨ ਵਾਸਤੇ।
ਕੋਈ ਨਸ਼ੀਲਾ ਪਦਾਰਥ ਦੇਖਿਆ ਤੁਸੀਂ ਉਹਦੀ ਜੇਬ ਵਿੱਚ?
ਉਹਦੇ ਵਿੱਚ ਜੇਬ 'ਚ ਦੇਖਦਾ ਜੀ, ਪੂੜੇ ਪਾੜੀਆਂ ਦੇ ਸੀ ਕੱਢ ਕੇ ਵੀ ਡੇਗੇ ਨਹੀਂ ਜੀ।
ਹਾਂਜੀ ਜੀ, ਹੁਣ ਐਟ ਏ ਟਾਈਮ ਮੌਕੇ ਤੇ
ਕਿਵੇਂ ਕਿਵੇਂ
ਉਹਦੀ ਜੇਬ ਦੇ ਵਿੱਚ ਮੌਕੇ ਤੇ ਇੱਕ ਲੈਟਰ ਸੀਗਾ ਜੀ, ਇੱਕ ਆਹ ਟੀਕਾ ਕੱਢਿਆ ਜੀ ਮੈਂ ਮੌਕੇ ਦੇ ਵਿੱਚ ਜੇਬ ਦੇ ਵਿੱਚੋਂ ਜੀ।
ਠੀਕ ਆ, ਕੱਢਿਆ।
ਹਾਂਜੀ, ਬਾਕੀ ਉਹਦੇ ਬੈਕ ਸਾਈਡ ਤੇ ਕੋਈ ਪ੍ਰੂਫ ਨਹੀਂ, ਉਹਦਾ ਕੁਝ ਨਹੀਂ ਪਤਾ ਲੱਗਿਆ ਕਿੱਥੋਂ ਦਾ ਜੀ।
ਜਿਹੜਾ ਬੰਦਾ ਸੀ ਉਹ ਹੈ ਕਿੱਥੇ ਦਾ ਸੀ, ਪਤਾ ਕੁਛ ਲੱਗਦਾ?
ਇਹਦਾ ਮੋਟਰਸਾਈਕਲ ਦਾ ਕੋਈ ਪ੍ਰੂਫ ਨਹੀਂ ਮਿਲਿਆ ਜੀ।
ਅਸੀਂ ਮੌਕੇ ਤੇ ਅਸੀਂ ਲਹਿਰੇ ਗਾਗੇ ਦੇ ਆ ਬਾਊ ਜੀ,
ਨਾ ਜੀ।
ਅੱਛਾ, ਨੰਬਰ ਕੋਈ ਕਿਹੜੀ ਜਗ੍ਹਾ ਤੁਸੀਂ?
ਉਹਦੀ।
ਅਸੀਂ ਲਹਿਰੇ ਗਾਗੇ ਤੋਂ ਆ ਜੀ। ਅਸੀਂ ਸੁਨਾਮ ਜੋਨੀ ਡਾਕਟਰ ਤੋਂ ਮੇਰੀ ਮਾਤਾ ਨੂੰ ਦਵਾਈ ਦਵਾ ਕੇ ਲਿਆਏ ਆ ਜੀ।
ਤੁਸੀਂ ਜਾਏਗਾ ਦਵਾਈ ਦਵਾ ਕੇ ਲਿਆਓ।
ਹਾਂਜੀ।
ਜਿਹੜਾ ਬੰਦਾ ਤੁਹਾਡੇ ਵਿੱਚ ਵੱਜਿਆ, ਕੋਈ ਜਾਣਦਾ ਨੂੰ ਇੱਥੇ ਆ ਕੇ ਮਤਲਬ?
ਨਾ ਜੀ, ਅਸੀਂ ਬਾਊ ਜੀ ਉਹਨੂੰ ਜਮਾ ਨਹੀਂ ਜਾਣਦੇ, ਤੇ ਉਹ ਜਿਹੜਾ ਸਾਡੇ ਵਿੱਚ ਵੱਜਿਆ ਜੀ ਉਹਨੂੰ ਹੁਣ ਅਸੀਂ ਦਵਾਈ ਦਵਾਉਣ ਵਾਸਤੇ ਸਰਕਾਰੀ ਹਸਪੀਟਲ 'ਚ ਭੇਜਿਆ, ਤੇ ਅਸੀਂ ਚਾਹੁੰਦੇ ਹਾਂ ਵੀ ਉੱਥੇ ਵੀ ਕੋਈ ਤਸੱਲੀ ਕਰਾ ਲੇ ਉਹਦੀ, ਮੌਕੇ ਤੇ ਵੀ ਉਹਦੀ ਜੇਬ 'ਚ ਹੁਣ ਵੀ ਨਸ਼ਾ ਹੈਗਾ।
ਠੀਕ ਹੈ, ਵੀ ਡਾਕਟਰੀ
ਡਾਕਟਰੀ ਮਾਇਨਾ ਹੋਵੇ।
ਹਾਂਜੀ, ਡਾਕਟਰੀ ਮਾਇਨਾ ਜ਼ਰੂਰ ਕਰਾਇਆ ਜਾਵੇ ਜੀ।
ਮੁਆਇਨਾ ਕਰਾਇਆ ਜਾਵੇ। ਠੀਕ ਹੈ ਜੀ। ਆ ਜਾਓ ਮਾੜਾ ਜਿਹਾ, ਗੱਡੀ ਦਿਖਾ ਦਿਓ।
ਹਾਂਜੀ ਸਰ।
ਜਿਹੜਾ ਟੀਕਾ ਸੀਗਾ ਤੁਸੀਂ ਕਿ ਦੱਸਿਆ ਵੀ ਲਾਇਆ, ਉਹਦੇ ਲੱਗਿਆ ਹੋਇਆ ਸੀ ਜਾਂ ਕਿਸ ਤਰ੍ਹਾਂ, ਕੀ ਜੇਬ ਚੋਂ ਕੱਢਿਆ ਸੀਗਾ?
ਮੈਂ ਟੀਕਾ ਨਾ ਉਹਦੇ ਜਦੋਂ ਮੌਕੇ ਤੇ ਉਹ ਡਿੱਗਿਆ ਪਿਆ ਸੀ, ਆ ਕੇ ਚੈੱਕ ਕਰਿਆ ਜੀ, ਉਹਦੇ ਪ੍ਰੂਫ ਵਗੈਰਾ ਦੇਖ ਰਹੇ ਸੀ ਜੀ ਕੋਈ, ਤਾਂ ਉਹਦੇ ਮੌਕੇ ਤੇ ਮੈਂ ਟੀਕਾ ਉਹਦੀ ਜੇਬ ਚੋਂ ਕੱਢਿਆ ਜੀ ਸਰੰਜ, ਤੇ ਇੱਕ ਲੈਟਰ ਵੀ ਉਹਦੀ ਜੇਬ 'ਚ ਸੀਗਾ, ਕੁਛ ਪੂੜੀਆਂ ਦੀ ਜੀ, ਉਹ ਅਸੀਂ ਨਾਲ ਲੈ ਕੇ ਲੰਘ ਗਏ ਜੀ ਉਹਨੂੰ।
ਹਾਂ, ਅੱਛਾ, ਟੀਕਾ ਤੇ ਇਸ ਵਿੱਚ ਇਸ ਤਰ੍ਹਾਂ ਕੀ ਲੱਗਦਾ ਵੀ ਇਹਦੇ ਵਿੱਚ ਕੀ ਸੀਗਾ, ਨਸ਼ਾ ਸੀ ਜਿਹੜਾ ਕੋਈ?
ਕੋਈ ਟੀਕਾ ਤਾਂ ਅੱਜ ਕੱਲ੍ਹ ਮੁੰਡੇ ਦਾ ਜੀ ਨਸ਼ੇ ਵਾਸਤੇ ਵਰਤਦੇ ਨੇ, ਜਿਹੜਾ ਚਿੱਟਾ ਚੁੱਟਾ ਪੀਂਦੇ ਨੇ ਜੀ, ਸਰੰਜਾ ਸਰੰਜਾ ਲਾਉਂਦੇ ਨੇ ਆਪਦੇ, ਉਹ ਤਾਂ ਇਹੀ ਕੰਮਾਂ ਵਾਸਤੇ ਵਰਤਦੇ ਨੇ।
ਠੀਕ ਹੈ,
ਬਾਕੀ ਜੇ ਕੋਈ ਉਹ ਆਪਦਾ ਕੋਈ ਲੈ ਕੇ ਆਇਆ ਉਹ ਗੱਲਬਾਤ ਤਾਂ ਕਹਿ ਨਹੀਂ ਸਕਦੇ ਆਪਾਂ ਕੁਝ ਜੀ।
ਠੀਕ ਹੈ।
ਵੈਸੇ ਸਾਨੂੰ ਤਾਂ ਨਸ਼ੇੜੀ ਲੱਗਿਆ ਜਿਹੜਾ ਨਸ਼ੇ ਜਾ ਰਿਹਾ ਸੀਗਾ ਜੀ।
ਅੱਛਾ, ਰੋਂਗ ਸਾਈਡ ਤੋਂ ਲਿਆ ਕੇ ਗੱਡੀ ਦੇ ਵਿੱਚ ਸਿੱਧਾ ਮਾਰਿਆ।
ਹਾਂਜੀ ਹਾਂ।
ਠੀਕ ਹੈ ਜੀ। ਹਾਂਜੀ ਸਰ, ਕੀ ਕਹੋਗੇ ਜਿਹੜਾ ਰੋਡ ਦੇ ਉੱਪਰ ਐਕਸੀਡੈਂਟ ਹੋਇਆ ਜੀ ਇੱਕ?
ਇਹ ਤਾਂ ਆ ਕੇ ਪਹੁੰਚਿਆ ਜੀ, ਕੁਝ ਨਹੀਂ ਕਹਿ ਸਕਦੇ ਆ। ਗੱਡੀ ਤੇ ਮੋਟਰਸਾਈਕਲ ਐਕਸੀਡੈਂਟ ਹੋਇਆ, ਨਾ ਹਜੇ ਕੋਈ ਡਾਕਟਰੀ ਇਤਲਾਹ ਜਾਂ ਰੁਕਾ ਆਇਆ।
ਸਰ, ਤੁਹਾਨੂੰ ਮੁਤਾਬਕ ਇਹ ਵੀ ਦੱਸ ਰਿਹਾ ਕਿ ਜਿਹਨਾਂ ਦੀ ਗੱਡੀ ਹੈ ਉਹ ਦੱਸ ਰਹੇ ਨੇ, ਕਹਿੰਦੇ ਵੀ ਨਸ਼ਾ ਕੀਤਾ ਹੋਇਆ ਸੀਗਾ, ਸਿੱਧਾ ਰੋਂਗ ਸਾਈਡ ਤੋਂ ਲਿਆ ਕੇ ਵਿੱਚ ਮਾਰਿਆ ਕਹਿੰਦੇ।
ਇਹ ਤਾਂ ਹੁਣ ਉਹ ਤਾਂ ਫਿਰ ਮੈਡੀਕਲ ਰਿਪੋਰਟ ਤੇ ਆ ਜਾਊਗਾ ਜੀ। ਹੁਣ ਆਪਾਂ ਅੱਖੀਂ ਦੇਖਿਆ ਨਹੀਂ, ਕੁਝ ਕਹਿ ਨਹੀਂ ਸਕਦੇ। ਜੇ ਕੋਈ ਗੱਲ ਹੋਈ ਤਾਂ ਉਹ ਮੈਡੀਕਲ ਚ ਆ ਜਾਊਗਾ।
ਠੀਕ ਹੈ।
ਹਾਂਜੀ।
ਬਾਊ ਜੀ ਬਹੁਤ ਤੇਜ਼ ਸੀ ਤੇ ਇੰਨਾ ਉਹਨੇ ਆਪਣੀ ਇੱਧਰ ਆ ਰੋਂਗ ਵੇ ਆ ਆਪਣੀ ਸਾਈਡ ਆ ਰਹੀ ਹੈ ਜੀ, ਲੈਫਟ ਵੇ ਆ ਰੋਂਗ ਵੇ ਆਉਣ ਲੱਗ ਰਹੀ ਹੈ ਜੀ, ਆ ਰੋਂਗ ਵੇ ਵੱਜਿਆ ਹੋਇਆ ਬਾਊ ਜੀ, ਇੰਨੀ ਸਪੀਡ ਨਾਲ ਉਹਨੇ ਲਿਆ ਕੇ ਮਾਰਿਆ ਕਿ ਡਰਾਈਵਰ ਨੂੰ ਰੋਕਣ ਦੀ ਵੀ ਵੱਲ ਨਹੀਂ ਮਿਲੀ ਹੈਗੀ।
ਆਇਆ ਕਿਹੜੇ ਪਾਸੋਂ ਸੀ ਇਹ ਜਿਹੜਾ ਤੁਹਾਡੀ ਗੱਡੀ ਹਾਂਜੀ, ਹਾਂ ਹਾਂ। ਤੁਸੀਂ ਕਿਸ ਸਾਈਡ ਤੋਂ ਆਏ ਸੀਗੇ? ਤੁਸੀਂ ਸੁਨਾਮ ਸਾਈਡ ਤੋਂ ਆਏ ਸੀ?
ਅਸੀਂ ਸੁਨਾਮ ਤੋਂ ਆ ਰਹੇ ਹਾਂ ਜੀ, ਦਵਾਈ ਦਵਾ ਕੇ ਜੋਨੀ ਡਾਕਟਰ ਤੋਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਲਹਿਰਾ ਸਾਈਡ ਤੋਂ ਆ ਰਿਹਾ ਸੀਗਾ ਜੀ। ਆ ਆਪਣੀ ਆ ਆਪਣੀ ਸਾਈਡ ਬਣਦੀ ਹੈ ਜੀ, ਆ ਆਪਣੀ ਗੱਡੀ ਮੌਕੇ ਤੇ ਹੀ ਆਪਾਂ ਖੜਾਈ ਹੋਈ ਹੈ, ਪੂਰਾ ਜਿੰਨਾ ਜ਼ੋਰ ਲੱਗ ਸਕਦਾ ਸੀ ਲੱਗਿਆ ਜੀ, ਸਾਡੇ ਤੋਂ ਗੱਡੀ ਮੌਕੇ ਤੇ ਰੁਕੀ ਨਹੀਂ।
ਰੋਂਗ ਸਾਈਡ ਲਿਆ ਕੇ ਮਾਰਿਆ।
ਗੱਡੀ ਦੀ ਸਪੀਡ ਵੀ ਸੱਠ ਸੱਤਰ ਅੱਸੀ ਹੈਗੀ ਸੀ। ਮੋਟਰਸਾਈਕਲ ਬਹੁਤ ਨਜਾਇਜ਼ ਤੇਜ਼ ਲਿਆ ਕੇ ਉਹਨੇ ਰੋਂਗ ਵਿੱਚ ਵਿੱਚ ਮਾਰਿਆ ਵੀ ਪਤਾ ਵੀ ਨਹੀਂ ਲੱਗਿਆ ਮੋਟਰਸਾਈਕਲ ਵਿੱਚ ਮਾਰੂਗਾ ਇਹ।
ਠੀਕ ਹੈ,
ਹਾਂਜੀ, ਤੇ ਸਾਡੀ ਮਾਤਾ ਦੇ ਸੱਟ ਵੱਜੀਆਂ ਜੀ, ਅਸੀਂ ਉਹਨਾਂ ਨੂੰ ਹੁਣ ਲੈ ਕੇ ਜਾ ਰਹੇ ਹਾਂ ਜੀ, ਦੇਖਦੇ ਹਾਂ ਅੱਗੇ ਕੀ ਕਾਰਵਾਈ ਹੈ।
ਠੀਕ ਹੈ।
ਮੋਟਰਸਾਈਕਲ ਬਾਊ ਜੀ ਬਹੁਤ ਤੇਜ਼ ਸੀ ਤੇ ਇੰਨਾ ਉਹਨੇ ਆਪਣੀ ਇੱਧਰ ਆ ਰੋਂਗ ਵੇ ਆ ਆਪਣੀ ਸਾਈਡ ਆ ਰਹੀ ਹੈ ਜੀ, ਲੈਫਟ ਵੇ ਆ ਰੋਂਗ ਵੇ ਆਉਣ ਲੱਗ ਰਹੀ ਹੈ ਜੀ, ਆ ਰੋਂਗ ਵੇ ਵੱਜਿਆ ਹੋਇਆ ਬਾਊ ਜੀ, ਇੰਨੀ ਸਪੀਡ ਨਾਲ ਉਹਨੇ ਲਿਆ ਕੇ ਮਾਰਿਆ ਕਿ ਡਰਾਈਵਰ ਨੂੰ ਰੋਕਣ ਦੀ ਵੀ ਵੱਲ ਨਹੀਂ ਮਿਲੀ ਹੈਗੀ।
ਆਇਆ ਕਿਹੜੇ ਪਾਸੋਂ ਸੀ ਇਹ ਜਿਹੜਾ ਤੁਹਾਡੀ ਗੱਡੀ? ਹਾਂ ਹਾਂ। ਤੁਸੀਂ ਕਿਸ ਸਾਈਡ ਤੋਂ ਆਏ ਸੀਗੇ? ਤੁਸੀਂ ਸੁਨਾਮ ਸਾਈਡ ਤੋਂ ਆਏ ਸੀ?
ਅਸੀਂ ਸੁਨਾਮ ਤੋਂ ਆ ਰਹੇ ਹਾਂ ਜੀ, ਦਵਾਈ ਦਵਾ ਕੇ ਜੋਨੀ ਡਾਕਟਰ ਤੋਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਉਹ ਲਹਿਰਾ ਸਾਈਡ ਤੋਂ ਆ ਰਿਹਾ ਸੀਗਾ ਜੀ। ਆ ਆਪਣੀ ਆ ਆਪਣੀ ਸਾਈਡ ਬਣਦੀ ਹੈ ਜੀ, ਆ ਆਪਣੀ ਗੱਡੀ ਮੌਕੇ ਤੇ ਹੀ ਆਪਾਂ ਖੜਾਈ ਹੋਈ ਹੈ, ਪੂਰਾ ਜਿੰਨਾ ਜ਼ੋਰ ਲੱਗ ਸਕਦਾ ਸੀ ਲੱਗਿਆ ਜੀ, ਸਾਡੇ ਤੋਂ ਗੱਡੀ ਮੌਕੇ ਤੇ ਰੁਕੀ ਨਹੀਂ।
ਰੋਂਗ ਸਾਈਡ ਲਿਆ ਕੇ ਮਾਰਿਆ।
ਗੱਡੀ ਦੀ ਸਪੀਡ ਵੀ ਸੱਠ ਸੱਤਰ ਅੱਸੀ ਹੈਗੀ ਸੀ। ਮੋਟਰਸਾਈਕਲ ਬਹੁਤ ਨਜਾਇਜ਼ ਤੇਜ਼ ਲਿਆ ਕੇ ਉਹਨੇ ਰੋਂਗ ਵਿੱਚ ਵਿੱਚ ਮਾਰਿਆ ਵੀ ਪਤਾ ਵੀ ਨਹੀਂ ਲੱਗਿਆ ਮੋਟਰਸਾਈਕਲ ਵਿੱਚ ਮਾਰੂਗਾ ਇਹ।
ਠੀਕ ਹੈ,
ਹਾਂਜੀ, ਤੇ ਸਾਡੀ ਮਾਤਾ ਦੇ ਸੱਟ ਵੱਜੀਆਂ ਜੀ, ਅਸੀਂ ਉਹਨਾਂ ਨੂੰ ਹੁਣ ਲੈ ਕੇ ਜਾ ਰਹੇ ਹਾਂ ਜੀ, ਦੇਖਦੇ ਹਾਂ ਅੱਗੇ ਕੀ ਕਾਰਵਾਈ ਹੈ।
ਠੀਕ ਹੈ। ਹੋਰ ਹੈਗਾ ਕੋਈ ਕਤਲ ਲਾਓ। ਸੋ ਦਰਸ਼ਕੋ, ਤੁਸੀਂ ਹਾਲਾਤ ਜਿਹੜੇ ਮੌਕੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਸੋ ਸੁਣਨ ਮੁਤਾਬਕ ਗੱਲ ਆਈ ਹੈ ਵੀ ਨਸ਼ੇੜੀ ਸੀਗਾ, ਨਸ਼ੇੜੀ ਦੇ ਲਿਆ ਕੇ ਸਿੱਧਾ ਗੱਡੀ ਦੇ ਵਿਚਕਾਰ ਜਿਹੜਾ ਮੋਟਰਸਾਈਕਲ ਮਾਰਿਆ ਹੈਗਾ। ਕਿਸ ਤਰ੍ਹਾਂ ਦੇ ਹਾਲਾਤ ਨੇ ਮੌਕੇ ਤੇ ਰੋਡ ਦੇ ਉੱਪਰ ਬਣੇ ਹੋਏ ਨੇ। ਨਸ਼ੇੜੀ ਜਿਹੜੇ ਸ਼ਰੇਆਮ ਰੋਡ ਦੇ ਉੱਪਰ ਘੁੰਮਦੇ ਹੋਏ ਤੁਹਾਨੂੰ ਨਜ਼ਰ ਆਏ ਨੇ। ਤਾਂ ਕਿ ਗੱਡੀ ਦੇ ਜਿਹੜੇ ਪਰਖੱਚੇ ਤੁਸੀਂ ਦੇਖੋ ਵੀ ਪੂਰੀ ਤਰ੍ਹਾਂ ਦੇ ਉੱਡ ਚੁੱਕੇ ਨੇ, ਪੂਰੀ ਜਿਹੜੀ ਗੱਡੀ ਖਤਮ ਹੋ ਚੁੱਕੀ ਹੈ ਅਗਲੇ ਪਾਸੋਂ। ਪਰ ਜਿਹੜਾ ਲਿਆ ਕੇ ਗੱਡੀ ਦੇ ਵਿੱਚ ਮਾਰੀ ਆ, ਉਹਦੇ ਹਾਲਾਤ ਵੀ ਸੁਣਨ ਮੁਤਾਬਕ ਆਇਆ ਵੀ ਉਹ ਵੀ ਗੰਭੀਰ ਜ਼ਖਮੀ ਹੈ ਰੂਪ ਵਿੱਚ। ਚਲਾਈ ਗੱਲ।
ਖੜ ਜਾ ਘੰਟਾ ਹੈਂ ਕੋਈ ਨਾ, ਆਜੋ ਆਜੋ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਾਖਲ ਰੋਡ ਦੀਆਂ, ਜਿੱਥੇ ਕਿ ਗੋਬਿੰਦਗੜ੍ਹ ਖੋਖਰ ਜਿਹੜਾ ਬੱਸ ਸਟੈਂਡ ਹੈ ਉਹਦੇ ਲਾਗੇ ਜਿਹੜਾ ਇੱਕ ਐਕਸੀਡੈਂਟ ਹੋਇਆ ਹੈਗਾ। ਸੋ ਪੂਰੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿ ਮੋਟਰਸਾਈਕਲ ਹੈ ਜਿਹੜਾ ਸੁਣਨ ਮੁਤਾਬਕ ਆਇਆ, ਜਿਹੜਾ ਸੁਣਨ ਮੁਤਾਬਕ ਗੱਲ ਦੱਸੀ ਜਾ ਰਹੀ ਹੈ ਵੀ ਗੱਡੀ ਦੇ ਵਿੱਚ ਲਿਆ ਕੇ ਜਿਹੜਾ ਮੋਟਰਸਾਈਕਲ ਮਾਰਿਆ ਗਿਆ, ਰੋਂਗ ਸਾਈਡ ਤੋਂ ਆ ਕੇ ਜਿਹੜਾ ਮੋਟਰਸਾਈਕਲ ਵਿੱਚ ਵੱਜਿਆ ਹੈਗਾ। ਜੋ ਸੁਣਨ ਮੁਤਾਬਕ, ਦੱਸਣ ਮੁਤਾਬਕ ਹੈ, ਜਿਹੜੀ ਜਿਹੜੀ ਗੱਡੀ ਦੇ ਮਾਲਕ ਨੇ ਉਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਨਾਲ ਸਾਂਝੀ ਕੀਤੀ ਹੈ। ਸੋ ਲਾਈਵ ਤੁਸੀਂ ਅਸੀਂ ਦੇਖ ਰਹੇ ਹੋ।
ਉਹਨਾਂ ਦਾ ਸਟੇਟਸ
ਠੀਕ ਹੈ।
ਹੁਣ ਆਪਾਂ ਜੇ ਉਹ ਸਾਈਕਲ ਤੇ ਇਹਦਾ ਖੜਾ ਹੁੰਦਾ ਜੇ ਉੱਥੇ ਟੀਕੇ ਤੋਂ ਲਾਉਂਦਾ ਹੁੰਦਾ। ਲਈ ਇਹ ਕੌਣ ਦਾਖਲ ਹੋਇਆ, ਕਿਵੇਂ ਐਕਸੀਡੈਂਟ ਹੋਇਆ, ਫਿਰ ਕੋਈ ਪਰਚਾ ਨਹੀਂ, ਕੋਈ ਬਿਆਨ ਲਿਖੀ ਪਰਚਾ ਦਵਾਂਗੇ, ਕੋਈ ਕਰਾਂਗੇ।
ਚਲੋ ਉਹ ਤਾਂ ਇੰਨੀ ਕੀ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚ ਕੇ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਰੋਡ ਨੂੰ ਕਲੀਅਰ ਕਰਾਉਣ ਦੀ ਕੋਸ਼ਿਸ਼ ਹੈ ਜਿਹੜਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਰੋਡ ਬਿਲਕੁਲ ਬਲੌਕ ਹੋਇਆ ਹੋਇਆ ਹੈਗਾ। ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿਹੜੀ ਗੱਡੀ ਹੈ ਬਿਲਕੁਲ ਰੋਡ ਦੇ ਵਿਚਕਾਰ ਖੜੀ ਹੈ।